ਹਾਂਜੀ ਦੋਸਤੋ, ਕਿਸੇ ਦਾ ਵੀ ਆਪਣਾ ਘਰ-ਬਾਰ ਛੱਡਣ ਨੂੰ ਕਿੱਥੇ ਦਿਲ ਕਰਦਾ ਹੈ, ਪਰ ਪੰਜਾਬ ਵਿੱਚ ਬੇਰੁਜ਼ਗਾਰੀ ਹੋਣ ਦੇ ਕਾਰਨ ਨਵੀਂ ਪਨੀਰੀ ਬਾਹਰਲੇ ਮੁਲਕਾਂ ਵਿੱਚ ਨਿੱਤ ਜਹਾਜ਼ ਭਰ ਭਰ ਕੇ ਜਾ ਰਹੇ ਨੇ। ਤੇ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਦਿਲ ਨੂੰ ਭਾਵੁਕ ਕਰ ਦੇਣ ਵਾਲੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਇੱਕ ਮਾਂ-ਬਾਪ ਨੇ ਆਪਣਾ 6 ਫੁੱਟ ਦਾ ਗੱਭਰੂ ਜਵਾਨ ਪੁੱਤ ਬਾਹਰਲੇ ਮੁਲਕ ਕਮਾਈ ਕਰਨ ਦੇ ਲਈ ਭੇਜਿਆ ਸੀ। ਉਹ 6 ਫੁੱਟ ਦਾ ਜਵਾਨ 6 ਇੰਚ ਦੇ ਕੁੱਜੇ ਦੇ ਵਿੱਚ ਪੈਕ ਹੋ ਕੇ ਇੰਡੀਆ ਵਾਪਸ ਆ ਗਿਆ, ਜਿਸ ਤੋਂ ਬਾਅਦ ਸਾਰਾ ਪਿੰਡ ਅਤੇ ਮਾਂ-ਬਾਪ ਬਹੁਤ ਹੀ ਦੁਖੀ ਨੇ ਤੇ ਪਿੰਡ ਦੀਆਂ ਸੱਥਾਂ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ। ਇਸ ਮੁੰਡੇ ਦੀ ਬਾਹਰਲੇ ਮੁਲਕ ਚੋਂ ਇਕੱਲੀ ਰਾਖ ਹੀ ਵਾਪਸ ਆਈ ਹੈ। ਜੇ ਇੱਥੇ ਦਾ ਸਿਸਟਮ ਸਹੀ ਹੋਵੇ ਤਾਂ ਕਿਸ ਦਾ ਦਿਲ ਕਰਦਾ ਘਰ ਪਰਿਵਾਰ ਛੱਡਣ ਲਈ? ਸਰੀਰ ਦੀ ਦੇਹ ਇੰਡੀਆ ਵਾਪਸ ਲਿਆਉਣ ਦੇ ਲਈ ਵੀ ਹਜ਼ਾਰਾਂ ਡਾਲਰ ਪੇ ਕਰਨੇ ਪੈਂਦੇ ਨੇ। ਅਸੀਂ ਆਪਣੇ ਚੈਨਲ ਦੇ ਜ਼ਰੀਏ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਬਹੁਤ ਹੀ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆਈ ਹੈ।